ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਮੈਸਮਪੁਰ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਇਸ ਘਰ ਚੋਂ ਆਪਣੀ ਪਹਿਲੀ ਵੀਡੀਓ ਬਣਨ ਜਾ ਰਹੀ ਆ ਤੇ ਵੀਰ ਨੇ ਦੋ ਪਸ਼ੂ ਸੇਲ ਕਰਨੇ ਆ। ਘਰੇਲੂ ਪਸ਼ੂ ਆ, ਵਪਾਰ ਨਹੀਂ ਕਰਦੇ। ਤੇ ਇੱਕ ਤੁਹਾਨੂੰ ਦਿਖਾਵਾਂਗੇ ਟੌਪ ਦੀ ਗਾਂ ਤੇ ਇੱਕ ਪਹਿਲਣ ਵੈੜ, ਤੇ ਤਾਜੀ ਸੂਈ ਆ ਜਿਹੜੀ ਗਾਂ ਵਾ ਤੇ ਚੰਗਾ ਦੁੱਧ ਵਾ। ਵੀਡੀਓ ਨੂੰ ਕਰ ਦਿਓ ਸ਼ੇਅਰ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ ਕਿਸੇ ਵੀ ਚੈਨਲ ਤੋਂ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਗੱਭਣ ਪਸ਼ੂ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ ਜੀ, ਤਾਂ ਜੋ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਹਿ ਸਕੇ। ਆਪਾਂ ਵੀਰ ਨਾਲ ਗੱਲਬਾਤ ਕਰਾਵਾਂਗੇ, ਪਸ਼ੂਆਂ ਦੀ ਡਿਟੇਲ ਲਵਾਂਗੇ ਜੀ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਭਾਜੀ। ਬਸ ਵਧੀਆ, ਤੁਸੀਂ ਸੁਣਾਓ ਜੀ।
ਠੀਕ ਹੈ ਜੀ। ਤੇ ਘਰੇਲੂ ਪਸ਼ੂ ਆ, ਵਪਾਰ ਤਾਂ ਨਹੀਂ ਕਰਦੇ?
ਹਾਂਜੀ, ਘਰੇਲੂ ਘਰ ਦੀ ਹੈ ਜੀ। ਨਹੀਂ ਨਹੀਂ ਭਾਜੀ, ਘਰ ਦੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਦੋ ਸੇਲ ਕਰਨੀ ਹੈ?
ਹਾਂਜੀ, ਦੋ ਆ ਵੱਛੀ ਹੈ ਜੀ ਤੇ ਆ।
ਠੀਕ ਹੈ ਜੀ। ਇਹ ਗਾਂ ਕਿੰਨਵਾਂ ਸੂਆ, ਤੀਜਾ?
ਇਹ ਭਾਜੀ ਤੀਜਾ ਸੂਆ ਜੀ, ਸਾਡੇ ਘਰ ਦੀ ਹੈ ਜੀ।
ਤੀਜਾ ਸੂਆ। ਠੀਕ ਹੈ। ਕਿੰਨੇ ਦਿਨਾਂ ਦਾ ਸੂਆ ਹੋ ਗਿਆ ਇਹਦਾ?
ਇਹਨੂੰ ਭਾਜੀ ਬਾਰਾਂ ਦਿਨ ਹੋਏ ਆ।
ਬਾਰਾਂ ਦਿਨ ਹੋ ਗਏ।
ਹਾਂਜੀ, ਉਹ ਵੱਛਾ ਜੀ ਉਹਦਾ।
ਠੀਕ ਆ। ਵੱਛਾ ਵੱਛਾ ਬੜਾ ਸੋਹਣਾ ਵਾ ਇਹਦਾ, ਵੇਖੋ ਹੈ।
ਹਾਂਜੀ।
ਤੇ ਐਡਰੈਸ ਦੱਸ ਦਿਓ ਵੀਰ ਜੀ ਆਪਣਾ।
ਭਾਜੀ ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ, ਪਿੰਡ ਮੈਸਮਪੁਰ ਜੋ, ਸੈਦਪੁਰ ਡੇਰੇ ਲਾਗੇ ਜੋ।
ਹਾਂਜੀ, ਜੀ, ਠੀਕ ਆ। ਠੀਕ ਆ।
ਮਹਿਤਾ ਇੱਥੋਂ ਗਿਆਰਾਂ ਕਿਲੋਮੀਟਰ ਪੈਂਦਾ ਜੋ, ਤੇ ਬਾਬਾ ਬਕਾਲਾ ਵੀ ਕੁਝ ਪੰਦਰਾਂ ਕਿਲੋਮੀਟਰ ਪੈਂਦਾ ਜੋ।
ਅੱਛਾ ਜੀ। ਪੰਦਰਾਂ ਕਿਲੋਮੀਟਰ ਬਾਬਾ ਬਕਾਲਾ ਸਾਹਿਬ।
ਹਾਂਜੀ। ਤੇ ਸੈਦਪੁਰ ਦੇ ਤੇ ਵੱਡੇ ਮੈਸਮਪੁਰ ਦੇ, ਨਿੱਕੇ ਮੈਸਮਪੁਰ ਦੇ ਤੇ ਸੈਦਪੁਰ ਦੇ ਵਿੱਚ ਕਹੇ ਜੋ ਵੱਡਾ ਮੈਸਮ।
ਠੀਕ ਹੈ। ਨਾਮ ਕੀ ਵੀਰ ਜੀ ਆਪਣਾ?
ਹਰਪ੍ਰੀਤ।
ਫੋਨ ਨੰਬਰ ਦੱਸ ਦਿਓ ਜੀ।
ਚੁਰਾਸੀ ਦੋ ਚੁਹੱਤਰ ਅਠੱਤੀ ਛੇ ਇਕਾਹਠ।
ਠੀਕ ਹੈ ਜੀ, ਸਹੀ ਆ।
ਹਾਂਜੀ,
ਤੇ ਵੈੜ ਸੂਈ ਨੂੰ ਦੱਸ ਦੇਣੋਗੇ?
ਇਹ ਬਾਰਾਂ ਦਿਨ ਹੋਏ ਜੀ।
ਬਾਰਾਂ ਦਿਨ ਹੋ ਗਏ।
ਹਾਂਜੀ। ਇਹ ਹਾਂਜੀ, ਅੱਜ ਦੋ ਆ, ਇੱਕੀ ਤਰੀਕ ਤੇ ਸੂਈ।
ਆਹ ਵੱਛਾ ਜੀ, ਵੱਛਾ ਬੜਾ ਸੋਹਣਾ। ਠੀਕ ਆ।
ਹਾਂਜੀ, ਇੱਕੀ ਰਾਤ ਨੂੰ ਸੂਈ। ਨਹੀਂ ਠੀਕ ਆ, ਆਪਾਂ ਚੰਗਾ ਲਵਾਇਆ ਸੀ ਤੇ ਉਹ ਵੱਛੀ ਦੇ ਕਰਕੇ ਤੇ ਵੱਛਾ ਆ ਗਿਆ।
ਠੀਕ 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 ਆ, ਸਹੀ ਆ।
ਹਾਂਜੀ।
ਤੇ ਦੁੱਧ ਕਿੰਨਾ ਵੀਰ ਜੀ ਇਹਦੇ ਕੋਲ ਇਸ ਟਾਈਮ ਤੇ?
ਇਹਦੇ ਕੋਲ ਦੁੱਧ ਕੁਝ ਇੱਕੀ ਕਿਲੋ ਹੋਊਗਾ, ਤੁਸੀਂ ਵੀਹ ਕਿਲੋ ਮੰਨ ਕੇ ਚੱਲੋ।
ਅੱਛਾ, ਇੱਕੀ ਕਿਲੋ ਦੁੱਧ ਵਾ ਇਹਦੇ ਕੋਲ।
ਹਾਂਜੀ, ਭਾਵੇਂ ਦੋ ਡੰਗ ਭਾਵੇਂ ਚਾਰ ਡੰਗ ਚਵੇ ਆ।
ਠੀਕ ਆ।
ਹਾਂਜੀ, ਬਾਕੀ ਹਾਂਜੀ, ਗਰਮੀ ਗੁਰਮੀ ਬਹੁਤ ਘੱਟ, ਬਾਕੀ ਆਣ ਕੇ ਤਸੱਲੀ ਕਰ ਲਈ ਏਦਾਂ ਮਰਜ਼ੀ ਵੀ।
ਇਹ ਜਰਸੀ ਕ੍ਰੋਸ ਚ ਆ ਜਾਂਦੀ ਹੈ ਨਾ? ਠੀਕ ਆ।
ਹਾਂਜੀ, ਜਿੱਦ ਹਾਂਜੀ, ਜਿੱਧਰੋਂ ਦੀ ਮਰਜ਼ੀ ਬਹਿ ਜਾਏ, ਜਿੱਧਰੋਂ ਦੀ, ਕੋਈ ਚੱਕਰ ਹੀ ਨਹੀਂ।
ਇੱਕੀ ਕਿਲੋ ਦੁੱਧ ਜਿਹੜਾ ਵਾ ਤਿਆਰ ਵਾ। ਥਣ ਬਹੁਤ ਸੋਹਣਾ ਲੱਗਾ ਵਾ ਇਹਨੂੰ ਤੇ ਐ ਚੰਗੀ ਸੋਹਣੀ ਆ ਇਸ ਟਾਈਮ ਤੇ ਇੱਕੀ ਕਿਲੋ ਦੁੱਧ ਜਿਹੜਾ ਵਾ ਤਿਆਰ ਆ। ਆ ਵੇਖੋ ਜੀ, ਤੋਰੀਏ ਵੀਰ ਜੀ ਨੂੰ ਖੋਲ ਕੇ।
ਹਾਂਜੀ।
ਕੱਦ ਕਾਠ ਚੰਗਾ ਸੋਹਣਾ ਵਾ, ਬੇਲ ਦੀ ਬੜੀ ਲੰਮੀ ਆ। ਆ ਵੇਖੋ, ਕਰੋ ਚੈੱਕ ਜੀ, ਥਣ ਵੀ ਬੜਾ ਸੋਹਣਾ ਲੱਗਾ ਜੀ, ਵੇਖ ਸਕਦੇ ਆ। ਹਵਾਨਾ ਵੀ ਬੜਾ ਸੋਹਣਾ ਵਾ ਜੀ ਤਿਆਰ ਕੀਤਾ ਇਹਨੇ। ਆ ਜਾਓ ਵੀਰ ਜੀ, ਆ ਜਾਓ। ਆ ਵੇਖੋ, ਬਾਕੀ ਹੈ ਬਿਲਕੁਲ ਠੰਡੀ ਧੀਰੀ ਆ।
ਆ ਵੇਖੋ ਜੀ, ਪੂਰੀ ਕਾਇਮ ਆ, ਕੋਈ ਲਿੱਸੀ ਨਾ ਸਮਝੇ। ਬਾਕੀ ਦੁੱਧ ਚੰਗਾ ਚਵਾਈ ਜਾਊਗੀ। ਇਸ ਟਾਈਮ ਤੇ ਇੱਕੀ ਲੀਟਰ ਦੁੱਧ ਤਿਆਰ ਆ। ਤੇ ਬਾਕੀ ਨਾੜਾਂ ਨੂੰ
ਛੱਬੀ ਸਤਾਈ ਕਿਲੋ ਚਵਾਈ ਜਾਂਦੀ ਜੀ।
ਆ ਵੇਖੋ ਜੀ, ਨਾੜਾਂ ਚੈੱਕ ਕਰੋ, ਪੈਪਾਂ ਬਹੁਤ ਲੱਗੀਆਂ ਦੁੱਧ ਵਾਲੀਆਂ।
ਆਹ ਵੇਖੋ ਨਾੜਾ ਵੇਖੋ।
ਵੀਰ ਜੀ, ਥਣਾਂ ਦੀ ਕੋਈ ਵਾਧ ਘਾਟ ਨਹੀਂ ਹੈਗੀ?
ਮਾਸਾ ਨਹੀਂ ਜੀ, ਪੂਰੀ ਗਾਰੰਟੀ ਹੈ ਜੀ ਇਹ ਗੱਲ ਦੀ।
ਠੀਕ ਆ, ਵੀ ਥਣ ਓਕੇ ਸਾਰੇ ਹਨਾ?
ਹਾਂਜੀ, ਥਣ ਓਕੇ ਜੀ। ਬਾਕੀ
ਠੀਕ ਹੈ ਜੀ, ਠੀਕ ਆ। ਤੇ ਦੁੱਧੋਂ ਵਾਧੂ ਥੋੜਾ ਬਹੁਤਾ ਕਿ ਨਹੀਂ?
ਦੁੱਧ ਭਾਈ ਛੱਬੀ ਸਤਾਈ ਕਿਲੋ ਚੋਂਦੀ ਰਹੀ ਜੀ।
ਅੱਛਾ, ਛੱਬੀ ਸਤਾਈ ਕਿਲੋ ਦੁੱਧ ਚਵਾਉਂਦੀ ਜੀ।
ਹਾਂਜੀ, ਦੇਣੀ ਬਾਰਾਂ ਹੋਏ ਹਜੇ ਜੀ।
ਅੱਛਾ, ਬਾਰਾਂ ਦਿਨ ਹੋਏ ਸੂਈ ਨੂੰ।
ਹਾਂਜੀ, ਬਾਕੀ ਇਹ ਕਿ ਬਾਕੀ ਆਪਣੀ ਸੇਵਾ ਦਾ ਹੀ ਆ।
ਠੀਕ ਹੈ, ਠੀਕ ਹੈ ਜੀ। ਜੀ ਦੁੱਧ ਸੇਵਾ ਦਾ। ਬਾਕੀ ਹੁਣ ਜਿਹੜਾ ਟਾਈਮ ਚੱਲਣ ਡਿਆ ਨਾ, ਜੇ ਵੀਹ ਇੱਕੀ ਲੀਟਰ ਦੁੱਧ ਦੇ- ਦੇਣ ਡਿਆ ਡੰਗਰ, ਇਹਨਾਂ ਦਾ ਹੀ ਜਾਵੇ ਬਹੁਤ ਆ।
ਹਾਂਜੀ ਹਾਂਜੀ, ਬਿਲਕੁਲ ਜੀ।
ਮੱਖੀ ਮੱਛਰ ਬਹੁਤ ਜ਼ਿਆਦਾ ਵਾ।
ਹਾਂਜੀ,
ਹਾਂਜੀ, ਤੇ ਮੁੱਲ ਕਿੰਨਾ ਕਰਨਾ ਵੀਰ ਜੀ ਇਹਦਾ?
ਮੁੱਲ ਭਾਈ ਸੱਠ ਹਜ਼ਾਰ ਕਰਦੇ
ਮਾਣ ਤਾਣ ਕਿੰਨਾ ਕਰ ਦੋਗੇ?
ਕਰ ਦਾਂਗੇ ਥੋੜਾ ਬਹੁਤਾ, ਬਾਕੀ ਆਣ ਕੇ ਚੋਲੇ ਤਸੱਲੀ ਕਰ ਲਏ, ਜੇ ਦੁੱਧ ਘੱਟ ਨਿਕਲੂਗਾ ਆਪਾਂ ਪੂਰੀ ਕੋਈ ਗੱਲ ਨਹੀਂ।
ਠੀਕ ਆ, ਤੇ ਨਹੀਂ ਕਰ ਦੋਗੇ ਮੌਕੇ ਤੇ ਮਾਣ ਤਾਣ ਕਿ ਹੁਣੇ ਕਰਾ ਦਈਏ?
ਹਾਂਜੀ ਹਾਂਜੀ, ਮਾਣ ਤਾਣ ਕਰ ਦਾਂਗੇ, ਕਰਦੇ ਇਦਾਂ ਵੇਖ ਲਓ ਮਰਜ਼ੀ ਤੁਹਾਡੀ।
ਕਰ ਦਈਏ ਪੰਜ ਹਜ਼ਾਰ ਦਾ ਕਿ ਨਹੀਂ?
ਚਲੋ ਕਰ ਦੋ ਪਚਵੰਜਾ ਹਜ਼ਾਰ ਦੀ।
ਪਚਵੰਜਾ ਹਜ਼ਾਰ ਦੀ।
ਹਾਂਜੀ, ਆ ਚੋਲੇ ਭਾਵੇਂ ਦੋ ਡੰਗ ਚੋਏ, ਚਾਰ ਡੰਗ, ਇੱਥੋਂ ਤਸੱਲੀ ਆ ਪੂਰੀ ਕਰਕੇ ਜਿੱਦਾਂ ਮਰਜ਼ੀ ਆਵੇ।
ਬਾਕੀ ਬੰਦਾ ਚੋਲੇ ਆ ਗਏ ਹਨਾ। ਠੀਕ ਹੈ, ਫੇਰ ਮਾਨ ਕਰ ਦੋਗੇ ਪਚਵੰਜਾ ਹਜ਼ਾਰ ਚੋਂ?
ਕਰ ਦਾਂਗੇ ਜੀ, ਭਾਵੇਂ ਜਿੱਦਾਂ ਮਰਜ਼ੀ, ਕੋਈ ਚੱਕਰ ਨਹੀਂ।
ਠੀਕ ਹੈ ਜੀ।
ਹਾਂਜੀ ਹਾਂਜੀ, ਭਾਵੇਂ ਜਿੱਧਰੋਂ ਦੀ ਮਰਜ਼ੀ ਦੋ ਜਾਣੇ ਬਹਿ ਕੇ ਚੋ, ਭਾਵੇਂ ਜਿੱਦਾਂ ਮਰਜ਼ੀ, ਨਾ ਲੋੜ ਹੀ ਨੀ, ਜਿੱਦਾਂ ਮਰਜ਼ੀ ਜੋ ਹਿੱਲਣਾ ਹੀ।
ਆਹ ਵੇਖੋ ਜੀ, ਬਹੁਤ ਹੀ ਚੰਗੀ ਆ। ਥਾਣ ਥੁਣ ਵੀ ਚੰਗਾ, ਵੰਗਾ ਪਾਉਣ ਦੀ ਲੋੜ ਆ? ਠੀਕ ਠੀਕ ਹੈ ਜੀ, ਠੀਕ ਹੈ।
ਹਾਂਜੀ
ਤੇ ਆਹ ਇੱਕ ਵੈੜ।
ਹਾਂਜੀ, ਆ ਵਾ।
ਠੀਕ ਆ। ਇਹ ਪਹਿਲਾ ਸੂਆ,
ਹਾਂਜੀ, ਪਹਿਲਣ ਆ ਜੀ।
ਕਿੰਨੇ ਕਿੰਨੇ ਕੁ ਦਿਨ ਲੈ ਜੂਗੀ ਇਹ?
ਇਹਦੇ ਭਾਜੀ ਮਹੀਨਾ ਤੇ ਕੁਝ ਉੱਤੇ ਪੰਜ ਸੱਤ ਦਿਨ ਪਏ ਆ।
ਅੱਛਾ, ਇੱਕ ਮਹੀਨਾ ਤੇ ਪੰਜ ਸੱਤ ਦਿਨ ਹਨਾ।
ਹਾਂਜੀ, ਤੇ ਅਜੇ ਮੂੰਹੋਂ ਦੋਂਦੀ ਜੋ।
ਠੀਕ ਹੈ ਜੀ। ਤੇ ਇਹ ਵੀ ਅੱਛਾ, ਮੂੰਹ ਤੋਂ ਦੋ ਦੰਦ ਆ।
ਹਾਂਜੀ, ਤੇ
ਠੀਕ ਹੈ ਜੀ, ਠੀਕ ਹੈ। ਚਲੋ ਤੋਰੋ ਇਹਨੂੰ ਵੀ। ਆਹ ਵੇਖੋ ਜੀ, ਕਰੋ ਚੈੱਕ। ਵੈੜ ਬਹੁਤ ਸ਼ੌਕੀਨ ਆ, ਅਜੇ ਮੂੰਹ ਤੋਂ ਦੋ ਦੰਦ ਆ, ਅਜੇ ਬੱਚੀ ਆ ਗਏ। ਐ ਹਾ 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 ਨੱਚ ਕੇ ਦਿਖਾਉਂਦੀ ਜਾਂਦੀ, ਮੈਂ ਪੂਰੀ ਕਾਇਮ ਆ। ਆਹ ਵੇਖੋ, ਝੋਲੀ ਤਿਆਰ ਕਰ ਲਈ ਇਹਨੇ। ਫੇਸ ਕੁਆਲਿਟੀ ਬੜੀ ਸੋਹਣੀ ਆ। ਚੱਲ ਪੁੱਤ ਚੱਲ ਚੱਲ। ਆਹ ਵੇਖੋ, ਮੱਛੀ ਪੂਰੀ ਸੋਹਣੀ ਸੁਨੱਖੀ ਆ ਜੀ। ਝੋਲੀ ਅਜੇ ਨਿੱਕੀ ਜੀ ਦਿਖਾਉਂਦੀ ਆ। ਥਣ ਦਾ ਗੈਪ ਵੇਖੀ ਤੇ ਥਣ ਦਾ ਗੈਪ ਬਹੁਤ ਹੀ ਚੰਗਾ ਵਾ। ਬਾਕੀ ਇਹ ਥਣ ਸੋਹਣਾ ਲੱਗਾ। ਬਾਕੀ ਹਾਲੇ ਮਹੀਨਾ ਪਿਆ ਵਾ, ਮਹੀਨੇ ਦੇ ਵਿੱਚ ਕਈ ਕੁਛ ਹੋ ਜਾਂਦਾ। ਕਿੰਨਾ ਵੱਡਾ ਥਣ ਹੋ ਜਾਣਾ ਇਹਦਾ। ਕਿੰਨਾ ਕੁ ਵੀਰ ਜੀ ਦੁੱਧ ਚਵਾਈ ਜਾਊਗੀ ਇਹ?
ਦੁੱਧ ਤੇ ਭਾਜੀ ਆਪਣੀ ਸੇਵਾ ਦਾ ਬਾਰਾਂ ਤੇਰਾਂ ਕਿਲੋ ਦੇ ਕਿਤੇ ਜਾਂਦਾ ਆਰਾਮ ਨਾਲ ਚੋਈ।
ਜੀ ਠੀਕ ਹੈ ਜੀ।
ਹਾਂਜੀ,
ਤੇ ਇਹਦਾ ਮੁੱਲ ਕਿੰਨਾ ਕਰਨਾ ਜੀ?
ਮੁੱਲ ਭਾਜੀ ਪੰਜੀ ਹਜ਼ਾਰ ਕਰਦੇ।
ਮਾਣ ਤਾਣ ਵੀਹ ਦੀ ਨਾ ਕਰ ਦਈਏ?
ਥੋੜਾ ਬਹੁਤਾ ਹੀ ਕਰਾਂਗੇ। ਚਲੋ ਵੇਖ ਲਓ, ਸਿਰਫ ਉਹ ਚੋਂ ਛੋੜ ਹੀ ਆ ਦੋ ਸੌ ਰੁਪਏ, ਸਿਰਫ ਦੋ ਸੌ ਰੁਪਏ।
ਛੋੜ ਕਰ ਦਿਓ ਆਪਣੀ ਮਰਜ਼ੀ ਨਾਲ, ਹਨਾ।
ਹਾਂਜੀ
ਆਹ ਵੇਖੋ ਜੀ, ਆਹ ਬਹੁਤ ਹੀ ਚੰਗੀ, ਇਹ ਸਾਂਭ ਛੱਡੀ ਹੈ ਜਿਹੜੀ ਛੱਡੀ ਆ, ਮਹੀਨਾ ਇੱਕ ਸਾਂਭਣੀ ਪੈਣੀ ਉਹਦੀ ਸਾਂਭ ਆ, ਹਨਾ।
ਹਾਂ, ਬਾਅਦ ਸਾਂਭਣੀ ਪੈਣੀ ਆ।
ਠੀਕ ਆ। ਤੇ ਕਰਨੀ ਵੀਰ ਜੀ ਕੋਈ ਗੱਲਬਾਤ ਹੋਰ?
ਨਹੀਂ ਬਾਅਦ ਜੀ, ਬਾਕੀ ਧਾਰਾਂ ਮਾਰ ਕੇ ਆਹ ਕਰ।
ਧਾਰਾ ਮਾਰ ਕੇ ਦਿਖਾਉਣੀ ਆ? ਮਾਰ ਦਿਓ, ਕੋਈ ਗੱਲ ਨਹੀਂ, ਏਦਾਂ ਹੀ ਧਾਰਾ ਮਾਰ ਕੇ ਦਿਖਾ ਦੇਣੀ ਆ ਆਪਾਂ। ਆਹ ਵੇਖੋ ਜੀ, ਤੁਹਾਨੂੰ ਚਵਾ ਚੈੱਕ ਕਰਾ ਦਿੰਨੇ ਵੈੜ ਦਾ। ਮੂੰਹ ਤੇ ਵੈੜ ਚੜਿਆ, ਕਈ ਵੀ ਇਹ ਚੀਜ਼ ਬੜਾ ਕਹਿ ਦਿੰਦੇ ਵੀ ਗਾਂ ਨੂੰ ਵੈੜ ਦੱਸੀ ਜਾਂਦਾ ਵਾ। ਅੰਦਾਜ਼ਾ ਤੁਸੀਂ ਆਪ ਵੀ ਲਾ ਲੈਣਾ ਹੁੰਦਾ ਵਾ, ਸਾਰੇ ਸਤਿਕਾਰਯੋਗ ਵੀਰ ਸਾਡੇ। ਆਹ ਵੇਖੋ ਜੀ, ਪਿਛਲੇ ਨਾ ਪਿਛਲਾ ਹੀ ਹੈ ਨਾ।
ਹਾਂਜੀ।
ਆਹ ਵੇਖੋ ਜੀ, ਚਵਾ ਚੈੱਕ ਕਰੋ, ਮੁੱਠੀ ਨਾਲ ਚੌਂਦਾ ਵੀ ਰਿਹਾ, ਧਾਰ ਪੂਰੀ ਮੋਟੀ ਆਉਂਦੀ ਆ। ਕਰੋ ਚੈੱਕ, ਅਗਲਿਆਂ ਚੋਂ ਮਰਵਾ ਦੇ ਧਾਰਾਂ। ਬਾਕੀ ਇਹ ਆਪਾਂ ਚਵਾ ਹੀ ਚੈੱਕ ਕਰਾਇਆ ਵਾ ਤੇ ਦੁੱਧ ਤੁਸੀਂ ਆਪ ਆ ਕੇ ਮਿਣ ਲਿਓ।
ਰੱਸੀ ਪਾਉਣੇ ਉਹਨਾਂ ਵੀਰੇ?
ਨਹੀਂ, ਲੋੜ ਹੀ ਨਹੀਂ। ਹਾਂਜੀ, ਐਦਾਂ ਭਾਵੇਂ ਦੂਜੀ ਸਾਈਡ ਤੇ ਬਹਿ ਜਾਏ ਤੇ ਕੋਈ ਗੱਲ ਨਹੀਂ।
ਠੀਕ ਠੀਕ।
ਆਹ ਵੇਖੋ ਜੀ, ਸੋਹਣਾ ਚਵਾ ਲੱਗਾ ਵਾ। ਠੀਕ ਆ ਵੀਰ ਜੀ।
ਹਾਂਜੀ।
ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ ਕਿਸੇ ਵੀ ਚੈਨਲ ਤੋਂ, ਸੂਏ ਸਵਾਏ ਪਸ਼ੂ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਗੱਭਣ ਪਸ਼ੂ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ ਜੀ, ਤਾਂ ਜੋ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਹਿ ਸਕੇ।